ਮੇਰੇ ਮੈਸੇਜ ਪਰ ਲਕੈਸਰ ਨਾ ਗਿਆ ਮੇਂ ਜ਼ਿੰਦਗੀ ਦੀ ਸਾਰੀ ਕਮਾਈ ਲੱਗੀ ਜੋ ਪੈਸੇ ਕੁਛ ਬਚਿਆ ਖੁਚਿਆ ਹੀ ਮੈਂ ਜਾਨਵਰਾਂ ਦੇ ਗਾਵਾਂ ਲੈ ਆਈ ਇਹ ਮੱਝਾ ਪਾਈਆ ਪਰ ਮੇਰੇ ਨਾਲੇ ਬਹੁਤ ਲਈ ਮੈਨੇ ਪਤਾ ਨਹੀਂ ਰਣਜੇਸ਼ ਕੱਟ ਗਿਆ ਤੇ ਇਥੇ ਅਸੀਂ ਇੱਕ ਸਭ ਤੋਂ ਪਹਿਲਾਂ ਗੱਲ ਕਵਾਂਗੇ ਕਿ ਅਗਰ ਕਿਸੇ ਨੇ ਵੀ ਰੰਜੀ ਸਸੀਗੀ ਇਹਨਾਂ ਦੇ ਨਾਲ ਡੇਰੀ ਵਾਲੇ ਨਾਲ ਅਗਰ ਕਿਸੇ ਰੰਜੀ ਸਸੀਗੀ ਤੇ ਇਹਨਾਂ ਦੇ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਨਾ ਕਿ ਇਹਨਾਂ ਬੇਜੁਬਾਨਾਂ ਦੇ ਉੱਪਰ ਜਿਹੜਾ ਵਾ ਇਸ ਤਰੀਕੇ ਦੇ ਨਾਲ ਜ਼ੁਲਮ ਅਤਿਆਚਾਰ ਕੀਤਾ ਬਹੁਤ ਹੀ ਨਿੰਦਨੀ ਹੈ ਤੇਰੀ 120 ਕਿਲੋ ਦੁੱਧ ਵਾਲੀਆਂ ਗਾਵਾਂ ਸੀ ਇਹਨਾਂ ਨੇ ਸਭ ਇਹਨਾਂ ਨੂੰ ਕੁਝ ਪੌਇਜ਼ਨ ਦੇ ਕੇ ਤੁਹਾਡੇ ਸਾਹਮਣੇ ਕੋ ਖੁਰਲੀ ਤੇ ਤੜਫ ਤੜ ਕੇ ਮਰੀਆਂ ਸਰਸਨ ਅਗੇ ਇਹੇ ਬੇਇੱਜ਼ਤੀ ਕਰਦਾ ਕਿ ਮੇਰੇ ਕੋਲ ਨੌਕਰੀ ਵੀ ਖੋਇਆ ਗਿਆ ਮੇਰਾ ਕੋਈ ਮੇਰੇ ਕੋ ਬੋਲੇ ਹਮ ਨਹੀਂ ਜਾਂਦਾ ਤੇ ਆਸੀ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਕਿਉਂਕਿ ਇਹ ਨਾ ਜਦੋਂ ਦੀ ਕੋਲ ਆਈ ਹੈ ਇਹਨਾਂ ਦਾ ਬਹੁਤ ਹੀ ਰੋ ਰੋ ਕੇ ਮੁਰਾਹ ਹਲ ਕਿਉਂਕਿ ਇਹਨਾਂ ਦਾ ਸੋਰਸ ਆਫ ਇਨਕਮ ਸਿਰਫ ਇਹ ਤਿੰਨ ਗਵਾਂ ਸੀਗੀਆਂ ਤੇ ਬਹੁਤ ਹੀ ਨਿੰਦਰੀਆਂ ਬਹੁਤ ਸ਼ਰਮ ਵਾਲੀ ਗੱਲ ਹੈ ਤੇ ਜਿਹੜੇ ਲੋਕਾਂ ਨੇ ਇਹ ਕੀਤਾ ਮੈਂ ਇੱਕ ਉਹਨੂੰ ਗੱਲ ਕਵਾਂਗਾ ਵੀ ਇਹ ਕਾਲ ਯੁਗ ਨਹੀਂ ਚੱਲ ਰਿਹਾ ਕਰ ਯੁਗ ਚੱਲ ਰਿਹਾ ਤੂੰ ਅੱਜ ਹੈ ਬੇਜਵਾਨਾ ਲਾਲ ਕੀਤਾ ਹੋਇਆ ਕੱਲ ਤੇਰੇ ਨਾਲ ਜਾਂ ਤੇਰੇ ਪਰਿਵਾਰ ਨਾਲ ਖੁਦ ਹੀ ਤੂੰ ਦੇਖ ਲੇਗਾ ਕਿ ਤੁਹਾਡਾ ਕੀ ਹਾਲ ਹੈ ਜਿਸ ਤਰੀਕੇ ਨਾਲ ਤਰਫ ਤੜਫ ਕੇ ਮਰੇ ਨੇ ਬੇਜਵਾਨ ਇਸੇ ਤਰੀਕੇ ਨਾਲ ਤੁਹਾਡੀ ਵੀ ਮੌਤ ਹੋਏਗਾ ਜੀ ਕੁਮਾਰ ਮਲੋਤਰਾ ਜੀ ਕੀ ਗੱਲ ਹੋਈ ਹੈ ਜੀ ਸਰ ਮੈਂ ਦਿੱਤੇ ਨੇ ਮੇਰੇ ਮਿਸ ਜੀ ਪਹਿਲਾਂ ਕੈਂਸਰ ਨਾਲ ਗਏ ਆ ਮੈਂ ਜ਼ਿੰਦਗੀ ਦੀ ਸਾਰੀ ਕਮਾਈ ਲੱਗੀ ਜੋ ਪੈਣ ਕੁਛ ਬਚਿਆ ਖੁਚਿਆ ਹੀ ਮੈਂ ਜਾਨਵਰਾਂ ਦੇ ਗਾਵਾਂ ਲੈ ਆਂਦੇ ਇਹ ਮੱਝਾ ਪਾਈਆਂ ਪਰ ਮੇਰੇ ਨਾਲੇ ਬਹੁਤ ਨਿਯਾਜ ਮੈਨੇ ਪਤਾ ਨਹੀਂ ਰੰਜਸ਼ ਕੱਟ ਕੇ ਪਿੱਛੋਂ ਦੀ ਆਏ ਨੇ ਪਿੱਛੋਂ ਦੀ ਆ ਕੇ ਮੈਂ ਤੇ ਮਿਹਨਤ ਕਰਕੇ ਆਪਣੇ ਮੇਰੀ 120 ਕਿਲੋ ਦੁੱਧ ਵਾਲੀਆਂ ਗਾਵਾਂ ਹਿੱਤ ਨੇ ਸਭ ਇਹਨਾਂ ਨੂੰ ਕੋਈ ਪੌਇਜ਼ਨ ਦੇ ਗਏ ਤੁਹਾਡੇ ਸਾਹਮਣੇ ਕੋ ਖੁੱਲੀ ਤੇ ਤੜਫ ਤੜਕੇ ਮਰੀਆਂ ਤੇ ਮੈਂ ਪ੍ਰਸ਼ਾਸਨ ਅਕਿ ਇਹ ਹੀ ਬੇਨਤੀ ਕਰਦਾ ਕਿ ਮੇਰੇ ਕੋਲ ਤਾਂ ਰੋਜ਼ਗਾਰ ਵੀ ਖੋਇਆ ਗਿਆ ਮੇਰਾ ਮੇਰੇ ਕੋ ਬੋਲੇ ਹਮ ਨਹੀਂ ਜਾਂਦਾ ਮੇਰੀ ਜੇ ਮਦਦ ਕਰ ਸਕਦਾ ਤੇ ਕਰੋ ਮੇਰਾ ਮੇਰਾ ਬਹੁਤ ਬੁਰਾ ਮਰਦ ਅੱਗੇ ਜ਼ਿੰਦਗੀ ਦੀ ਸਾਰੀ ਇਸੇ ਦਾ ਉੱਪਰ ਜਿੰਨੀ ਕਮਾਈ ਸਾਰੀ ਲਾਇਆ ਬੇਟਾ ਕੈਸਰ ਤੇ ਮੇਰੇ ਬੱਚੇ ਆ ਮੇਰੀ ਹੈਲਪ ਕੀਤੀ ਜਾਵੇ ਅੱਜ ਸਾਨੂੰ ਡੇਰੀ ਕੰਪਲੈਕਸ ਤੋਂ ਜਿਹੜੇ ਡੇਰੀ ਦੇ ਮਾਲਕ ਨੇ ਮਲਹੋਤਰਾ ਡੇਰੀ ਆ ਇਹਨਾਂ ਦੀ ਇਹਨਾਂ ਨੇ ਸਾਨੂੰ ਕਾਲ ਕੀਤਾ ਸੀਗਾ ਕਿ ਇਸ ਜਗ੍ਹਾ ਦੇ ਵਿੱਚ ਇਹਨਾਂ ਦੇ ਜਿਹੜੇ ਗਊਆਂ ਨੇ ਤਿੰਨ ਗਊਆਂ ਤੇ ਦੋ ਛੋਟੇ ਆ ਕਟੀਆਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਨੇ ਆ ਉਹਨਾਂ ਨੂੰ ਆਪਣਾ ਪੌਇਜ਼ਨ ਜਿਹੜਾ ਦਿੱਤਾ ਗਿਆ ਇਹਨਾਂ ਦੇ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਤਿੰਨ ਗਵਾਂ ਹੋਰ ਜਿਹੜੀਆਂ ਤੜਫ-ਸੜਫ ਕੇ ਮਰੀਆਂ ਸੀਗੀਆਂ ਲੇਕਿਨ ਅੱਜ ਜਿਹੜਾ ਵਾ ਜਿਹੜਾ ਮੇਨ ਜਿਹੜਾ ਦੁੱਧ ਦਿੰਦੀਆਂ ਨੇ ਜਿਨ੍ਹਾਂ ਨੇ ਇਹਨਾਂ ਦਾ ਰੋਜ਼ਗਾਰ ਚੱਲਦਾ ਵਾ ਇੱਕ ਇੱਕ ਲੱਖ ਰੁਪਏ ਦੀ ਗਵਾਂ ਹੈ ਜਿਨ੍ਹਾਂ ਨੂੰ ਕੁਝ ਦੇ ਕੇ ਉਹਨਾਂ ਜਿਹੜੇ ਮੌਤ ਦੇ ਘਾਟ ਉਤਾਰਿਆ ਗਿਆ ਬਹੁਤ ਹੀ ਨਿੰਦਨੀਆ ਗੱਲ ਹੈ ਜਿਹੜੀਆਂ ਗਵਾਂ ਦੇ ਹੱਤਿਆ ਕੀਤੀ ਗਈ ਹੈ ਉਹਨਾਂ ਦੇ ਮੂੰਹ ਦੇ ਵਿੱਚੋਂ ਵੀ ਬਲੱਡ ਨਿਕਲ ਰਿਹਾ ਅਸੀਂ ਅੱਜ ਮੌਕੇ ਤੇ ਆ ਕੇ ਜਿਹੜੇ ਅੰਮ੍ਰਿਤਸਰ ਦੇ ਡੀਐਸਪੀ ਸਾਹਿਬ ਨੇ ਡੀਸੀਪੀ ਲਾਅ ਐਂਡ ਆਰਡਰ আলম ਜੀ ਉਹਨਾਂ ਨੇ ਵੀ ਗੱਲ ਕੀਤੀ ਹੈ ਇਸ ਰਿਗਾਰਡਿੰਗ ਉਹਨਾਂ ਨੇ ਇੱਕ ਟੀਮ ਜਿਹੜੀ ਅਸੀਂ ਕਹਿੰਦੇ ਨੇ ਕਿ ਅਸੀਂ ਬਣਾ ਕੇ ਜੋ ਮੈਨੂਅਲੀ ਕਿਉਂਕਿ ਇੱਥੇ ਕੈਮਰੇ ਨਹੀਂ ਲੱਗੇ ਹੋਏ ਤੇ ਇੱਕ ਜਿਹੜਾ ਵਾ ਮੈਨੂਅਲੀ ਜਿਹੜਾ ਵਾ ਇੱਥੋਂ ਦੀ ਸਾਰੀ ਇਨਕੁਆਇਰੀ ਕੀਤੀ ਜਾਏਗੀ ਏਸੀਪੀ ਜਿਹੜੇ ਨੇ ਜਸਪਾਲ ਜੀ ਉਹਨਾਂ ਨਾਲ ਵੀ ਮੇਰੀ ਗੱਲ ਹੋ ਗਈ ਹੈ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਪਹੁੰਚ ਚੁੱਕਾ ਵਾ ਤੇ ਇੱਥੇ ਅਸੀਂ ਇੱਕ ਸਭ ਤੋਂ ਪਹਿਲਾਂ ਗੱਲ ਕਵਾਂਗੇ ਕਿ ਅਗਰ ਕਿਸੇ ਨੇ ਵੀ ਰੰਜੀ ਸਸੀਗੀ ਇਹਨਾਂ ਦੇ ਨਾਲ ਡੇਰੀ ਵਾਲੇ ਨਾਲ ਅਗਰ ਕਿਸੇ ਰੰਜੀ ਸਸੀਗੀ ਤੇ ਇਹਨਾਂ ਦੇ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਨਾ ਕਿ ਇਹਨਾਂ ਬੇਜੁਬਾਨਾਂ ਦੇ ਉੱਪਰ ਜਿਹੜਾ ਵਾ ਇਸ ਤਰੀਕੇ ਨਾਲ ਜ਼ੁਲ ਬਹੁਤ ਹੀ ਨਿੰਦਰੀਆਂ ਆ ਇਸ ਸਬੰਧ ਵਿੱਚ ਡਿਪਟੀ ਡਾਇਰੈਕਟਰ ਜਿਹੜੇ ਨੇ ਐਨੀਮਲ ਹਸਬੈਂਡਰੀ ਦੇ ਨਵਰਾਜ ਜੀ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ ਉਹ ਡਾਕਟਰ ਪੰਨੂ ਜੀ ਦੀ ਉਹਨਾਂ ਨੇ ਡਿਊਟੀ ਲਗਾਤੀ ਹੈ ਟੀਮ ਬਣਾ ਕੇ ਤੇ ਇਹਨਾਂ ਗਵਾਂ ਦਾ ਜਿਹੜਾ ਪੋਸਟਮਾਰਟਮ ਜਿਹੜਾ ਜਲਦੀ ਕਰ ਦਿੱਤਾ ਜਾਏਗਾ ਤੇ ਆਸੀ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਕਿਉਂਕਿ ਇਹ ਨਾ ਜਦੋਂ ਦੀ ਕਾਲ ਆਈ ਹੈ ਇਹਨਾਂ ਦਾ ਬਹੁਤ ਹੀ ਡੋਰ ਹੋ ਕੇ ਬੁਰਾ ਹਾਲ ਕਿਉਂਕਿ ਇਹਨਾਂ ਦਾ ਸੋਰਸ ਆਫ ਇਨਕਮ ਸਿਰਫ ਇਹ ਤਿੰਨ ਗਵਾਂ ਸੀਗੀਆਂ ਤੇ ਬਹੁਤ ਹੀ ਨਿੰਦਰੀਆਂ ਬਹੁਤ ਸ਼ਰਮ ਵਾਲੀ ਗੱਲ ਹੈ ਤੇ ਜਿਹੜੇ ਲੋਕਾਂ ਨੇ ਇਹ ਕੀਤਾ ਮੈਂ ਇੱਕ ਉਹਨੂੰ ਗੱਲ ਕਵਾਂਗਾ ਪੀ ਇਹ ਕਾਲੀ ਯੁਗ ਨਹੀਂ ਚੱਲ ਰਿਹਾ ਕਰ ਯੁਗ ਚੱਲ ਰਿਹਾ ਤੂੰ ਅੱਜ ਇਹ ਬੇਜਵਾਨਾ ਲਾਲ ਕੀਤਾ ਹੋਇਆ ਕੱਲ ਤੇਰੇ ਨਾਲ ਜਾਂ ਤੇਰੇ ਪਰਿਵਾਰ ਨਾਲ ਖੁਦ ਹੀ ਤੂੰ ਦੇਖ ਲੇਗਾ ਕਿ ਤੁਹਾਡਾ ਕੀ ਹਾਲ ਹੈ ਤੇ ਜਿਸ ਤਰੀਕੇ ਨਾਲ ਤਰਫ ਤੜਫ ਕੇ ਮਰੇ ਨੇ ਬੇਜਵਾਨ ਇਸੇ ਤਰੀਕੇ ਨਾਲ ਤੁਹਾਡੀ ਵੀ ਮੌਤ ਹੋਏਗੀ ਮੈਂ ਸਹੀ ਰਜਿੰਦਰ ਸਿੰਘ ਇਨਚਾਰਜ ਫਤਾ ਪਰ ਚੌਂਕੀ ਇਹ ਬਹੁਤ ਮੜਾ ਹੋਇਆ ਮੈਂ ਇੱਥੇ ਆ ਕੇ ਇਹਨਾਂ ਨੇ ਮੈਨੂੰ ਅਬਸ਼ੇਕ ਜੀ ਨੇ ਦੱਸਿਆ ਵੀ ਸਾਡੀਆਂ ਗਮਾਂ ਇਦਾਂ ਹੋ ਗਈਆਂ ਤੂੰ ਸਹੀ ਮੌਕਾ ਵੇਖ ਕੇ ਆ ਕੇ ਹੁਣ ਡਾਕਟਰ ਸਾਹਿਬ ਦੀ ਐਪਲੀਕੇਸ਼ਨ ਲਿਖ ਕੇ ਤੇ ਉਹਨਾਂ ਦੀ ਡਿਊਟੀ ਲੱਗ ਗਈ ਆ ਉਹ ਆਉਂਦੇ ਆ ਤੇ ਇਹਨਾਂ ਦਾ ਪੁਸ਼ਟ ਮੱਟ ਕਰਕੇ ਜੋ ਵੀ ਬ ਜੇ ਇਹਨਾਂ ਨੂੰ ਫਿਰ ਵੀ ਮੱਗੋਂ ਪਿੱਛੋਂ ਵੀ ਕਿਤੇ ਕੋਈ ਸ਼ੱਕ ਮਿਲੇ ਤਾਂ ਸਾਨੂੰ ਇਨਫਰਮੇਸ਼ਨ ਜੋ ਮਰਜ਼ੀ ਅਧੀ ਰਾਤ ਨਾਲ ਇਹਨਾਂ ਦੀ ਉਹਦੇ ਮੁਤਾਬਕ ਕਾਰਵਾਈ ਕਾਨੂੰਨੀ ਕੀਤੀ ਜਾਊ। ਕੱਲ ਦੀਆਂ ਗਊਆਂ ਮਰੀਆਂ ਹੋਈਆਂ ਨੇ ਕੱਲ ਵੀ ਤੁਸੀਂ ਆਏ ਸੀ ਇੱਥੇ ਤੇ ਕੱਲ ਦੀ ਕੋਈ ਜਾਂਚ ਪੜਤਾਲ ਕੁਝ ਕੀਤੀ ਜਾਂਚ ਪੜਤਾਲ ਇਹਨਾਂ ਨੇ ਕੀਤੀ ਹੈ ਸੱਚ ਇਹਨਾਂ ਦੇ ਕੈਮਰਾ ਨਹੀਂ ਹੈਗਾ ਇੱਥੇ ਲੱਗੇ ਸਾਕੇ ਕੈਮਰਾ ਕਿਤੇ ਵੀ ਨਹੀਂ ਹੈਗਾ। ਤੇ ਇਹਨਾਂ ਨੂੰ ਇਹ ਗੱਲ ਕਹੀ ਹੈ ਵੀ ਜੇ ਕੋਈ ਸ਼ੱਕ ਝਾਰ ਕੇ ਦੇ ਸਾਨੂੰ ਦੱਸ ਦਿਓ। ਰਾਤ ਅਹੀਂ ਆਏ ਆ ਮੌਕਾ ਵੇਖ ਕੇ ਐਪਲੀਕੇਸ਼ਨ ਰੋਸ਼ਲ ਲੇ ਕੇ ਕਾਰਵਾਈ ਇਹੀ ਕਾਨੂੰਨੀ ਕਾਰਵਾਈ ਇਹੀ ਕਰਤੀ ਹੈ। ਜੀ ਜੋ ਵੀ ਰਿਪੋਰਟ ਆਊਗੀ ਪੋਸ਼ਣ ਬਟਰ ਦੇ ਮੁਤਾਬਕ ਕਾਰ